ਦੇਖੋ ਜੀ, ਅੱਜ ਬਹੁਤ ਹੀ ਵਧੀਆ ਦਿਨ ਹੈ। ਅੱਜ ਕਾਰਗਿਲ ਦਿਵਸ ਵੀ ਹੈ, ਪਹਿਲਾਂ ਤਾਂ ਮੁਬਾਰਕ। ਔਰ ਮੈਂ ਦੇਸ਼ ਭਗਤ ਯੂਨੀਵਰਸਿਟੀ ਦਾ ਵਾਈਸ ਚਾਂਸਲਰ, ਮੇਰਾ ਨਾਮ ਹੈ ਡਾਕਟਰ ਹਰਸ਼ ਸਦਾਵਰਤੀ, ਮੇਰੇ ਨਾਲ ਪ੍ਰੈਜ਼ੀਡੈਂਟ ਸਰ ਡਾਕਟਰ ਸੰਦੀਪ ਸਿੰਘ ਜੀ। ਤੇ ਅਸੀਂ ਇੱਥੇ ਅੱਜ ਆਈਸੀਸੀ ਪਾਰਟਨਰਸ ਦੀ ਮੀਟ ਕਰ ਰਹੇ ਹਾਂ, ਜਿਹੜੇ ਸਾਡੇ ਐਸੋਸੀਏਟਸ ਹੈਗੇ ਆ। ਇਨਫੋਰਮੇਸ਼ਨ ਕਰੀਅਰ ਕਾਉਂਸਲਿੰਗ ਸੈਂਟਰ ਅਸੀਂ ਪੂਰੇ ਇੰਡੀਆ ਦੇ ਵਿੱਚ ਖੋਲ੍ਹ ਰਹੇ ਹਾਂ ਔਰ ਬਾਹਰ ਵੀ। ਮੇਨ ਹੈ ਕਿ ਅਸੀਂ ਇਹ ਚਾਹੁੰਦੇ ਕਿ ਬੱਚੇ ਨੂੰ ਇੱਕ ਜਗ੍ਹਾ ਦੇ ਉੱਪਰ ਸਾਰੀ ਕਰੀਅਰ ਗਾਈਡੈਂਸ ਤੇ ਕਾਉਂਸਲਿੰਗ ਮਿਲ ਸਕੇ। ਸਾਡੇ ਕੋਲ ਦੇਸ਼ ਭਗਤ ਯੂਨੀਵਰਸਿਟੀ ਦੇ ਵਿੱਚ ਰੈਗੂਲਰ ਕੋਰਸਿਸ ਵੀ ਹੈ, ਆਨਲਾਈਨ ਵੀ ਹੈ, ਡਿਸਟੈਂਸ ਐਜੂਕੇਸ਼ਨ ਵੀ ਹੈ ਤੇ ਸਾਡਾ ਬਾਹਰ ਐਮਬੀਬੀਐਸ ਦਾ ਯੂਨੀਵਰਸਿਟੀ ਵੀ ਹੈ ਨਾਰਥ ਅਮਰੀਕਾ, ਕੈਰੀਬੀਅਨ ਆਈਲੈਂਡ, ਸੇਂਟ ਵਿੰਸੈਂਟ ਦੇ ਵਿੱਚ। ਔਰ ਹਰ ਤਰ੍ਹਾਂ ਦਾ ਕੋਰਸ, ਹਰ ਕੋਈ ਬੱਚਾ ਰੈਗੂਲਰ ਪੜ੍ਹਨਾ ਚਾਹੁੰਦਾ ਕੈਂਪਸ 'ਚ ਆਵੇ, 150 ਤੋਂ ਉੱਪਰ ਕੋਰਸਿਸ ਹੈ ਉੱਥੇ। ਨੈਕ A+ university ਹੈ, ਇੰਡੀਆ ਦੀ ਟੌਪ 5% ਸੀ ਯੂਨੀਵਰਸਿਟੀ ਆ ਗਈ ਹੈ ਨੈਕ ਹੋਣ ਕਰ। UGC ਐਨਟਾਈਟਲਡ ਆਨਲਾਈਨ ਪ੍ਰੋਗਰਾਮ ਹੈ। ਇੰਡੀਆ ਜਾਂ ਅਬਰੋਡ ਕੋਈ ਬਾਹਰ ਬੱਚਾ ਹੈ, ਉਹ ਆਨਲਾਈਨ ਐਜੂਕੇਸ਼ਨ ਲੈ ਸਕਦਾ ਤੇ ਆਨਲਾਈਨ ਹੀ ਐਡਮਿਸ਼ਨ ਹੋਊਗੀ, ਈ ਕੰਟੈਂਟ ਪੜ੍ਹੂਗਾ। ਵਰਲਡ ਕਲਾਸ LMS ਹੈ, ਪਲੇਸਮੈਂਟ ਫੈਸਿਲਿਟੀ ਸਾਡੇ ਕੋਲ ਹਰ ਤਰ੍ਹਾਂ ਦੀ ਬੱਚੇ ਦੀ, ਔਰ ਸਟੂਡੈਂਟ ਜਿਹੜਾ ਵਾ ਆਨਲਾਈਨ ਐਗਜ਼ਾਮ ਦਊਗਾ। ਡਿਸਟੈਂਸ ਐਜੂਕੇਸ਼ਨ ਦੇ ਵਿੱਚ ਸਾਡਾ ਸੈਲਫ ਲਰਨਿੰਗ ਮਟੀਰੀਅਲ ਇੰਡੀਆ ਜਿਹੜੀ ਬੈਸਟ ਇਗਨੋ ਯੂਨੀਵਰਸਿਟੀ ਹੈ, ਉਹ ਤੋਂ ਪ੍ਰੋਪਰ ਅਪਰੂਵਡ ਹੈ ਸਾਡਾ। ਤਾਂ ਉਸ ਲੈਵਲ ਤੇ ਅਸੀਂ ਜਾ ਰਹੇ ਹਾਂ। ਤਾਂ ਅਸੀਂ ਪਾਰਟਨਰਸ ਤਾਂ ਬਣਾ ਰਹੇ ਹਾਂ ਤਾਂ ਕਿ ਬੱਚੇ ਨੂੰ ਇੱਕ ਜਗ੍ਹਾ ਦੇ ਉੱਪਰ ਹਰ ਤਰ੍ਹਾਂ ਦੀ ਜਾਣਕਾਰੀ ਮਿਲ ਸਕੇ ਕਿ ਦੇਸ਼ ਭਗਤ ਯੂਨੀਵਰਸਿਟੀ ਕਿੱਦਾਂ ਦੇ ਕੋਰਸਿਸ ਹੈ, ਕਿਹੜਾ ਕੋਰਸ ਕਰਕੇ ਉਹਨਾਂ ਨੂੰ ਕੱਲ੍ਹ ਫਿਊਚਰ ਅਪੋਰਚੁਨਿਟੀਜ਼ ਮਿਲਣਗੀਆਂ ਜੌਬ ਦੀਆਂ ਜਾਂ ਆਪਣਾ ਕੰਮ ਕਰਨ ਦੀਆਂ, ਜਾਂ ਕੋਈ ਕੰਪੀਟੀਟਿਵ ਐਗਜ਼ਾਮ ਥਰੂ ਉਹਨਾਂ ਨੇ ਕੱਲ੍ਹ ਆਈਏਐਸ, ਆਈਪੀਐਸ ਜਾਂ ਹੋਰ ਅਲਾਈਡ ਸਰਵਿਸਿਜ਼ ਜੁਆਇਨ ਕਰਨਾ ਹੈ, ਸਰਕਾਰੀ ਨੌਕਰੀ ਲਈ ਵੀ ਤਿਆਰ ਹੋ ਸਕਦਾ ਬੱਚਾ। ਤਾਂ ਜਿੱਦਾਂ ਦੀ ਸਟੂਡੈਂਟ ਦਾ ਰੁਝਾਨ ਹੈ, ਉੱਦਾਂ ਦੇ ਸਬਜੈਕਟ, ਉੱਦਾਂ ਦੇ ਕੋਰਸ, ਉੱਦਾਂ ਦੇ ਪ੍ਰੋਗਰਾਮ ਜਾਂ ਡੋਮੇਨ ਦੇ ਵਿੱਚ ਉਹਨੂੰ ਸਾਡੇ ਜਿਹੜੇ ਪਾਰਟਨਰਸ ਹੈ ਪੂਰੀ ਗਾਈਡੈਂਸ ਤੇ ਕਾਉਂਸਲਿੰਗ ਦੇਣਗੇ। ਤੇ ਇਹ ਅਸੀਂ ਉਪਰਾਲਾ ਤਾਂ ਕਰ ਰਹੇ ਹਾਂ ਤਾਂ ਕਿ ਬੱਚਾ ਪੂਰੇ ਇੰਡੀਆ 'ਚ ਕਿਸੇ ਜਗ੍ਹਾ ਤੇ ਵੀ ਹੋਵੇ ਜਾਂ ਫੋਰਨ 'ਚ ਹੋਵੇ, ਤਾਂ ਸੈਂਟਰ ਖੋਲ੍ਹ ਰਹੇ ਹਾਂ, ਉੱਥੋਂ ਬੱਚੇ ਨੂੰ ਪੂਰੀ ਜਾਣਕਾਰੀ ਮਿਲ ਸਕੇ। ਔਰ ਜੇ ਉਹ ਕੈਂਪਸ ਆਉਣਾ ਚਾਹੁੰਦਾ, ਪੜ੍ਹਨ ਆਵੇ, ਆਨਲਾਈਨ ਪੜ੍ਹਨਾ ਚਾਹੁੰਦਾ, ਉੱਥੇ ਬੈਠ ਕੇ ਪੜ੍ਹੇ, ਔਰ ਡਿਸਟੈਂਸ ਐਜੂਕੇਸ਼ਨ ਹੈ ਤਾਂ ਉਹ ਕਿਸੇ ਵੀ ਸ਼ਹਿਰ 'ਚ ਇੰਡੀਆ 'ਚ ਕਰ ਸਕਦਾ ਹੈ।
ਕਿਹੜੇ ਲੋਕੇਸ਼ਨ ਤੇ ਸੈਂਟਰ ਓਪਨ ਕੀਤਾ ਜਾ ਰਿਹਾ ਹੈ?
ਅਸੀਂ ਇੱਥੇ ਸਾਡਾ ਜਿਹੜਾ ਦੇਖ ਰਹੇ ਲੁਧਿਆਣੇ ਦੇ ਵਿੱਚ ਮਿਸਟਰ ਮਨੀਸ਼ ਪਾਸੀ ਜੀ ਹੈਗੇ ਆ, ਉਹ ਦੇਖ ਰਹੇ ਹੈ ਔਰ ਜਿੰਨੇ ਵੀ ਪਾਰਟਨਰਸ ਹੈ, he'll take care of everyone.
ਠੀਕ ਹੈ, ਸੋ ਜਾਂਦੇ ਦੇ ਪੇਰੈਂਟਸ ਕੀ ਕਹਿਣਾ ਚਾਹੋਗੇ?
ਮੈਂ ਪੇਰੈਂਟਸ ਨੂੰ ਇੱਕ ਗੱਲ ਜ਼ਰੂਰ ਦੱਸਣਾ ਚਾਹੂੰਗਾ ਕਿ ਜਿਹੜਾ ਅੱਜ ਦਾ ਦੌਰ ਹੈ, ਇਨੋਵੇਸ਼ਨ ਦਾ ਦੌਰ ਹੈ, ਔਰ ਜੇ ਇਨੋਵੇਟ ਨਹੀਂ ਕਰੋਗੇ ਤਾਂ ਇਵੈਪੋਰੇਟ ਹੋ ਜਾਣਗੇ ਸਭ ਲੋਕ। ਤਾਂ ਆਪਣੇ ਬੱਚਿਆਂ ਦੀ ਜਿੱਥੇ ਉਹਨਾਂ ਦਾ ਰੁਝਾਨ ਹੈ, ਪੈਸ਼ਨ ਹੈ, ਉੱਦਾਂ ਦੇ ਕੋਰਸ ਉਹਨਾਂ ਨੂੰ ਆਪਟ ਕਰਨ, ਉਹਨਾਂ ਨੂੰ ਜ਼ੋਰ ਜ਼ਬਰਦਸਤੀ ਨਾ ਕਰਨ। ਅੱਜ ਦਾ ਯੂਥ ਜ਼ਿਆਦਾ ਸਮਝਦਾਰ ਹੈ ਔਰ ਜਿਸ ਫੀਲਡ ਦੇ ਵਿੱਚ ਉਹ ਜਾਣਾ ਚਾਹੁੰਦੇ ਹੈ। ਔਰ ਯੂਥ ਨੂੰ ਵੀ ਕਹੂੰਗਾ ਕਿ ਤੁਸੀਂ ਕੁਝ ਵੀ ਕੰਮ ਕਰਨਾ ਚਾਹੋ, ਉਹ 'ਚ ਐਕਸਲੈਂਸ ਅਚੀਵ ਕਰੋ। ਤਾਂ ਹਮੇਸ਼ਾ ਮੈਂ ਇਹ ਕਹਿਣਾ ਹੁੰਦਾ, be yourself, love yourself, stand up yourself and all by yourself.
Thank you, sir.
ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਤੇ ਨਾਲ ਇਨਫੋਰਮੇਸ਼ਨ ਕਾਉਂਸਲਿੰਗ ਸੈਂਟਰਸ ਮੀਟ ਹੈ। ਇਸ ਇਵੈਂਟ ਤੇ ਅਸੀਂ ਬੇਸਿਕਲੀ ਆਈਸੀਸੀ ਸੈਂਟਰਸ ਨੂੰ ਪ੍ਰੋਤਸਾਹਨ, ਮੋਟੀਵੇਟ ਕਰਨ ਵਾਸਤੇ ਆਏ ਹਾਂ, ਪਲੱਸ ਉਹਨਾਂ ਦੀ ਗੱਲਬਾਤ ਸੁਣਨ ਆਏ ਹਾਂ ਕਿ ਕੀ ਕੀ ਚਾਹੀਦਾ ਹੈ ਟੂ ਇਨਸ਼ੋਰ ਕਿ ਗ੍ਰੋਸ ਐਨਰੋਲਮੈਂਟ ਰੇਸ਼ੋ ਦੇਸ਼ ਦਾ ਵਧਾਇਆ ਜਾ ਸਕੇ। ਆਪਣੇ ਦੇਸ਼ ਦੇ ਵਿੱਚ GER ਜਾਂ ਗ੍ਰੋਸ ਐਨਰੋਲਮੈਂਟ ਰੇਸ਼ੋ ਦਾ ਕਾਫੀ ਘੱਟ ਹੈ। ਇਸ ਕਰਕੇ ਉਸ ਦੀ ਜੇ ਇੰਪਰੂਵਮੈਂਟ ਕੀਤੀ ਜਾਵੇ, ਜਿਵੇਂ ਡਿਵੈਲਪਡ ਦੇਸ਼ਾਂ ਦੇ ਵਿੱਚ ਇਹ ਬਹੁਤ ਨਾਰਮਲ ਹੈ ਕਿ GER ਬਹੁਤ ਹਾਈ ਹੁੰਦੀ ਹੈ, ਇਸ ਕਰਕੇ ਉਹ ਡਿਵੈਲਪ ਦੇਸ਼ ਕਹਿਲਾਏ ਜਾਂਦੇ ਆ ਤੇ ਉਹ ਬਣ ਜਾਂਦੇ ਆ ਆਪਣੇ ਆਪ। ਤਾਂ ਉਹ ਇੱਕ ਇੰਪੋਰਟੈਂਟ ਪਾਰਟ ਹੈ ਤੇ ਆਪਾਂ ਉਸ ਚੀਜ਼ ਦੀ ਬੜ੍ਹੋਤਰੀ ਵਾਸਤੇ ਹੀ ਐਫਰਟ ਕਰ ਰਹੇ ਹਾਂ ਤਾਂ ਕਿ ਦੇਸ਼ ਇੱਕ ਡਿਵੈਲਪ ਦੇਸ਼ ਜਲਦੀ ਬਣ ਸਕੇ।
Thank you.